ਖਾਲਿਸਤਾਨੀ ਅੱਤਵਾਦੀ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖਾਲਿਸਤਾਨੀ ਅੱਤਵਾਦੀ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿਰੋਧੀ ਦਿਨ ਜਿਹੜਾ ਮਨਾਇਆ ਗਿਆ ਸੀ, ਇਸ ਲਈ ਸਾਨੂੰ ਉਹਨਾਂ ਦੀ ਵੀ ਜਾਂਚ ਕਰਨੀ ਚਾਹੀਦੀ ਹੈ, ਉਹਨਾਂ ਦੀ ਪੜਤਾਲ ਕਰਨੀ ਚਾਹੀਦੀ ਹੈ, ਕਿਹੜੇ ਲੋਕ ਬਾਬਾ ਸਾਹਿਬ ਅੰਬੇਡਕਰ ਦੀ ਵਿਚਾਰਧਾਰਾ ਦੇ ਖਿਲਾਫ ਆ। ਜਿਹੜੇ ਬਾਬਾ ਸਾਹਿਬ ਅੰਬੇਡਕਰ ਦੀ ਵਿਚਾਰਧਾਰਾ ਦੇ ਖਿਲਾਫ ਆ, ਇਹਦਾ ਮਤਲਬ ਕਿ ਉਹ 85% ਲੋਕਾਂ ਦੇ ਖਿਲਾਫ ਆ, ਉਹ ਇਸ ਦੇਸ਼ ਦੇ ਖਿਲਾਫ ਆ, ਇਸ ਕਾਨੂੰਨ ਦੇ ਖਿਲਾਫ ਆ। ਇਸ ਲਈ ਸਾਨੂੰ ਉਹਨਾਂ ਦੀ ਜਿਹੜੀ ਪਹਿਚਾਣ ਕਰਕੇ, ਸੱਜਣ ਤੇ ਦੁਸ਼ਮਣ ਦੀ ਪਹਿਚਾਣ ਕਰਕੇ ਜਿਹੜਾ ਆ ਸਾਨੂੰ ਲੀਕ ਖਿੱਚਣੀ ਚਾਹੀਦੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹੋ ਜਿਹੇ ਘਟੀਆ ਬੰਦਿਆਂ ਤੇ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਪਿੱਛੇ ਬੰਦ ਨਾ ਕੀਤਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡ ਜਾ ਕੇ, ਘਰ ਘਰ ਜਾ ਕੇ ਲੋਕਾਂ ਨੂੰ ਲਾਮਬੰਦ ਕਰਕੇ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇਹਨਾਂ ਨੂੰ ਜਿਹੜੀ ਨੱਥ ਪਾਵਾਂਗੇ। ਜੇ ਸਰਕਾਰ ਨੇ ਨੱਥ ਨਾ ਪਾਈ, ਪ੍ਰਸ਼ਾਸਨ ਨੇ ਨੱਥ ਨਾ ਪਾਈ, ਤੇ ਸਮਾਜ ਜਿਹੜਾ ਆ, ਇਹ ਬਾਬਾ ਦੀਪ ਸਿੰਘ ਦੀ ਔਲਾਦ ਆ। ਇਹ ਲੋਕਾਂ ਨੇ ਗੁਰੂ ਗੋਬਿੰਦ ਸਿੰਘ ਦੇ ਘੋੜੇ ਦੀਆਂ ਲਗਾਮਾਂ ਫੜ ਕੇ ਤਨਖਾਹਾਂ ਨਹੀਂ ਮੰਗੀਆਂ, ਇਹਨਾਂ ਨੇ ਕੁਰਬਾਨੀਆਂ ਦਿੱਤੀਆਂ ਆ। ਜੇ ਸੀਸ ਦੇਣ ਦੀ ਲੋੜ ਪਈ ਤਾਂ ਜਿੱਥੇ ਬਾਬਾ ਜੀਵਨ ਸਿੰਘ ਨੇ ਆਪਣੇ ਪਿਤਾ ਦਾ ਸੀਸ ਦਿੱਤਾ, ਜਿੱਥੇ ਉਹਨਾਂ ਨੇ ਆਪਣਾ ਪੂਰਾ ਪਰਿਵਾਰ ਵਾਰਿਆ, ਇਸ ਲਈ ਪੰਨੂ ਨੂੰ ਔਰ ਉਹਨਾਂ ਲੋਕਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ, ਯਾਦ ਰੱਖਿਓ, ਜੇ ਅਸੀਂ ਕੁਰਬਾਨੀਆਂ ਦੇ ਸਕਦੇ ਆ, ਸੀਸ ਕਟਾ ਸਕਦੇ ਆ, ਤੇ ਜਦੋਂ ਸਾਡੇ ਧਰਮ ਤੇ ਜਾਂ ਸਾਡੇ ਰਹਿਬਰਾਂ ਤੇ ਗੱਲ ਆਊਗੀ ਤਾਂ ਅਸੀਂ ਧੌਣ ਲਾਹੁਣ ਲੱਗੇ ਵੀ ਜਿਹੜਾ ਆ ਉਹ ਝਿਜਕਾਂਗੇ ਨਹੀਂ। ਇਸ ਲਈ ਸਖਤ ਸਾਡੀ ਚੇਤਾਵਨੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹਨਾਂ ਨੂੰ ਨੱਥ ਨਾ ਪਾਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਆ ਅਸੀਂ ਉਹ ਸੰਘਰਸ਼ ਉਲੀਕਾਂਗੇ। ਬਹੁਤ ਬਹੁਤ ਧੰਨਵਾਦ ਜੀ।